ਮਿੰਟੂ ਜੀ, ਉਧਰ ਨਗਰ ਕੌਂਸਲ ਵਾਲੀਆਂ ਚੋਣਾਂ ਵਾਲਾ ਵੀ ਜਿਹੜਾ ਕਹਿ ਲਓ ਤਿਆਰੀਆਂ ਸ਼ਿਆਰੀਆਂ ਪੂਰੀਆਂ ਨੇ, ਪ੍ਰਸ਼ਾਸਨ ਵਾਲੇ ਕਹਿੰਦੇ ਵੀ ਸਾਡੇ ਵੱਲੋਂ ਪੂਰੀਆਂ ਤਿਆਰੀਆਂ ਨੇ, ਤੇ ਕਈ ਜਣਿਆਂ ਦੀ ਹੁਣ ਕਹਿ ਲਓ ਕਿ ਕੈਰੀਅਰ ਵੀ ਹੁੰਦਾ ਹੈ, ਜ਼ਿੰਦਗੀ ਵੀ ਹੁੰਦੀ ਹੈ, ਤੇ ਉਹਨਾਂ ਦਾ ਜਿਹੜਾ ਅੱਗੇ ਵਾਲਾ ਭਵਿੱਖ ਵੀ ਹੁੰਦਾ ਉਹ ਵੀ ਦਾਅ 'ਤੇ ਲੱਗਿਆ ਹੁੰਦਾ। ਲੁਧਿਆਣੇ ਦੇ ਵਿੱਚ ਵੀ ਕਈ ਜਣਿਆਂ ਦਾ ਭਵਿੱਖ ਹੈ ਜਿਹੜਾ ਦਾਅ 'ਤੇ ਲੱਗਿਆ ਹੋਇਆ। ਕਿਵੇਂ ਵੇਖ ਰਹੇ ਹੋ, ਕੀ ਮਾਹੌਲ ਬਣਨਾ ਅੱਗੇ ਜਾ ਕੇ?
ਇਹ ਸਰ ਉੱਥੇ ਇੱਦਾਂ ਹੈ ਨਾ ਕਿ ਜਿੱਦਾਂ ਤੁਸੀਂ ਦੇਖੋਗੇ ਕਿ ਛੇ ਵਿਧਾਇਕ ਜਿਹੜੇ ਆ ਸ਼ਾਇਦ, ਤਾਂ ਉਹ ਉਹਨਾਂ ਦੇ ਆਪਣੇ, ਜਿੱਦਾਂ ਇੱਕ ਤੇ ਸਾਹਿਬ ਐਸੇ ਆ, ਇੱਕ ਐਮ ਐਲ ਏ,
ਹੂੰ। ਜੀ।
ਉਹਦੀ ਪਤਨੀ ਵੀ ਖਲੋਤੀ ਹੈ ਤੇ ਉਹਦਾ ਭਰਾ ਵੀ ਖਲੋਤਾ ਹੈ।
ਹੂੰ।
ਇਹ ਜਿਹੜੇ ਪਰਿਵਾਰਵਾਦ ਨੂੰ ਨਿੰਦਦੇ ਆ, ਸ਼ਾਇਦ ਉਹਨਾਂ ਦੇ ਪ੍ਰਾਸ਼ਰ ਸਾਹਿਬ ਸ਼ਾਇਦ।
ਹੂੰ।
ਇਸ ਤੋਂ ਇਲਾਵਾ ਗੋਗੀ ਜੀ, ਉਹਨਾਂ ਦੀ ਪਤਨੀ ਖਲੋਤੀ ਆ,
ਜੀ। ਹੂੰ।
ਬੱਗਾ ਜੀ ਦਾ ਬੇਟਾ ਖਲੋਤਾ ਹੈ, ਇੱਕ ਹੋਰ ਆ ਸ਼ਾਇਦ ਇਹਨਾਂ ਦਾ ਐਮ ਐਲ ਏ ਸ਼ਾਇਦ ਕੁਲਵੰਤ ਸਿੰਘ, ਉਹਦਾ ਕਜ਼ਨ ਬ੍ਰਦਰ ਖਲੋਤਾ ਇੱਕ ਹੋਰ।
ਹੂੰ। ਜੀ, ਮਤਲਬ ਫਿਰ ਆਪਦੇ ਆਪਦੇ ਸਾਰੇ ਖੇਡੀ ਜਾਂਦੇ ਆ।
ਮਤਲਬ ਕਿ ਜਦੋਂ ਤੁਸੀਂ ਸਰ ਗੱਲ ਇਹ ਆ ਕਿ ਇੱਦਾਂ ਪਰਿਵਾਰਾਂ ਨੂੰ ਹੀ ਟਿਕਟਾਂ, ਹੁਣ ਇਹ ਇਹ ਆ ਬਦਲਵੀਂ, ਉਹੀ ਰਾਜਨੀਤੀ ਦੀ ਆਪਾਂ ਗੱਲ ਕਰਦੇ ਆ ਕਿ ਰਾਜਨੀਤੀ ਬਦਲਾਅ ਵਗੈਰਾ, ਉਹ ਸਾਰਾ ਕੁਝ ਕਹਿ ਲਓ ਕਿ ਇੱਕ ਜੁਮਲੇਬਾਜ਼ੀ ਦਾ ਹਿੱਸਾ ਹੁੰਦਾ ਹੈ।
ਹੂੰ ਹੂੰ। ਹੂੰ, ਬਿਲਕੁਲ।
ਤਾਂ ਤੁਹਾਡੇ ਸਾਹਮਣੇ ਆ ਹੁਣ ਲੁਧਿਆਣੇ ਨੂੰ ਹੀ ਦੇਖ ਲਓ ਕਿ ਇਹਨਾਂ ਦੇ ਵਿਧਾਇਕਾਂ ਨੇ ਕਿਸ ਤਰ੍ਹਾਂ ਰਿਉੜੀਆਂ ਜਿਹੜੀਆਂ ਆਪਣਿਆਂ ਨੂੰ ਵੰਡ ਕੱਤੀਆਂ।
ਹੂੰ। ਵੰਡਤੀਆਂ, ਬਿਲਕੁਲ।
ਇਹਨਾਂ ਨੂੰ ਕੋਈ ਹੱਕ ਨਹੀਂ ਬਣਦਾ ਵੈਸੇ ਪਰਿਵਾਰ ਤੇ ਗੱਲਬਾਤ ਕਰਨ ਦਾ।
ਹੂੰ।
ਮੈਂ ਤਾਂ ਕਹਿੰਦਾ ਕਿ ਕੱਲ੍ਹ ਜਿਹੜਾ ਅੱਛਾ ਵਿਵਾਦ ਛਿੜਿਆ, ਤੁਸੀਂ ਉਹ ਗੱਲ ਅਧੂਰੀ ਛੱਡ ਦਿੱਤੀ, Amit Shah ਦਾ ਜਿਹੜਾ ਅੰਬੇਦਕਰ ਵਾਲਾ ਵਿਵਾਦ ਹੈ, ਭਾਰਤੀ ਜਨਤਾ ਪਾਰਟੀ ਨੂੰ ਫਸਾ ਦਿੱਤਾ ਇਹਨਾਂ ਨੇ, ਬਹੁਤ ਕਸੂਤਾ ਫਸਾ ਦਿੱਤਾ।
ਜੀ। ਹੂੰ।
ਇਹ ਮਾਮਲਾ ਐਸਾ ਬਣੇਗਾ ਕਿਉਂਕਿ ਅੱਗੇ ਜੇ ਇਹ ਅਟਕ ਗਏ ਰਾਹ ਦੇ ਵਿੱਚ, ਤਾਂ ਉਹਦੇ 'ਚ ਸਭ ਤੋਂ ਵੱਡਾ ਕਾਰਨ ਸਰ ਇਹ ਸੀਗਾ ਕਿ ਸੰਵਿਧਾਨ ਨੂੰ ਬਦਲਣ ਦੀ ਜਿਹੜੀ ਇੱਕ ਵਿਚਾਰ ਪ੍ਰਵਾਹ ਦੇ ਤੌਰ ਤੇ ਕਹਾਣੀ ਤੁਰਦੀ ਹੈ, ਤਾਂ ਉਹਨੇ ਇਕੱਲਾ ਐਸ ਸੀ ਨਹੀਂ ਓ ਬੀ ਸੀ ਨੂੰ ਵੀ ਕਿਤੇ ਨਾ ਕਿਤੇ ਭਾਰਤੀ ਜਨਤਾ ਪਾਰਟੀ ਤੋਂ ਡਰਾਇਆ।
ਹੂੰ। ਹੂੰ। ਜੀ। ਹੂੰ।
ਰਹਿੰਦੀ ਕਸਰ ਕੱਢੀ ਇਹਨਾਂ ਦੇ ਜਿਹੜੇ ਸੀਗੇ ਐਮਪੀਸ ਵਗੈਰਾ, ਜਿਹੜੇ ਦਾਅਵੇਦਾਰ ਸੀਗੇ ਜਾਂ ਕਹਿ ਲਓ ਕਿ ਜਿਨ੍ਹਾਂ ਨੇ ਇਲੈਕਸ਼ਨ ਲੜਨਾ ਸੀਗਾ, ਤਾਂ ਉਹਨਾਂ ਨੇ ਕਿਹਾ ਕਿ ਚਾਰ ਸੌ ਸਾਨੂੰ ਇਸ ਕਰਕੇ ਚਾਹੀਦੀਆਂ ਕਿ ਸੰਵਿਧਾਨ ਬਦਲਣਾ।
ਜੀ।
ਨਤੀਜਾ ਤੁਹਾਡੇ ਸਾਹਮਣੇ ਹੈ।
ਹੂੰ।
ਹੁਣ ਇਹਨਾਂ ਨੇ ਫਸਾ ਲਿਆ। ਚਲੋ ਮੈਂ ਹੁਣ ਉੱਧਰ ਨਹੀਂ ਜਾਊਂਗਾ, ਤੁਸੀਂ ਦੇਖ ਲੈਣਾ ਜੇ ਬਾਅਦ ਦੇ ਵਿੱਚ ਕੋਈ ਗੱਲ ਕਰਨੀ ਹੋਈ, ਮੈਂ ਲੰਮਾ ਚੌੜਾ ਇਹਦੇ ਤੇ ਬੋਲ ਸਕਦਾ।
ਹੂੰ ਹੂੰ। ਜੀ।
ਹੁਣ ਹੁਣ ਸਭ ਤੋਂ ਵੱਡਾ ਵਿਰੋਧ ਕੌਣ ਜਤਾ ਰਿਹਾ? ਆਪੋਜੀਸ਼ਨ ਵਾਲੇ।
ਹੂੰ।
ਤੇ ਸਭ ਤੋਂ ਆਪੋਜੀਸ਼ਨ 'ਚ ਵੀ ਜੇ ਤਗੜਾ ਵਿਰੋਧ ਹੈ ਤਾਂ ਦੋ ਪਾਰਟੀਆਂ ਦਾ, ਕਾਂਗਰਸ ਦਾ, ਸੈਕੰਡ ਆਮ ਆਦਮੀ ਪਾਰਟੀ ਦਾ।
ਜੀ। ਬਿਲਕੁਲ।
ਆਮ ਆਦਮੀ ਪਾਰਟੀ ਦੀ ਤੁਸੀਂ ਪੋਲਿਟਿਕਸ ਨੂੰ ਦੇਖੋ,
ਹੂੰ।
ਬਈ ਪਹਿਲਾਂ ਕੁਝ ਕਹਿੰਦੇ ਸੀ, ਕੁਝ ਹੁਣ ਇਹ ਕਹਿੰਦੇ ਕਿ ਅੰਬੇ ਅਸੀਂ ਤਾਂ ਜੀ ਅੰਬੇਦਕਰ ਨੂੰ ਆਪਣਾ ਆਦਰਸ਼ ਮੰਨਦੇ ਹਾਂ।
ਹੂੰ ਬਿਲਕੁਲ।
ਪੰਜਾਬ ਦੇ ਵਿੱਚ ਜਿਵੇਂ ਇਹਨਾਂ ਨੇ ਸੱਤਾ ਸੰਭਾਲੀ ਸਰ, ਤਾਂ ਇਹਨਾਂ ਨੂੰ ਕਹਿ ਲਓ ਕਿ ਇੱਕ ਜ਼ਰੂਰਤ ਪੈ ਗਈ ਕਿ ਅੰਬੇਦਕਰ ਜੀ ਦੀ ਫੋਟੋ ਜਿਹੜੀ ਸੀਗੀ ਉਹ ਪਿੱਛੇ ਲਾਉਣੀ ਆ, ਲਾਈ ਇਹਨਾਂ ਨੇ।
ਫੋਟੋ ਜੀ।
ਚਲੋ ਠੀਕ ਹੈ।
ਹੂੰ।
ਅੰਬੇਦਕਰ ਜੀ ਦਾ ਜਦੋਂ ਅਪ੍ਰੈਲ 'ਚ ਦਿਨ ਆਇਆ, ਇਹਨਾਂ ਨੇ ਅਖਬਾਰ 'ਚ ਇਸ਼ਤਿਹਾਰ ਨਹੀਂ ਸੀ ਦਿੱਤਾ, ਤੁਹਾਨੂੰ ਯਾਦ ਹੋਏਗਾ।
ਹੂੰ ਬਿਲਕੁਲ।
ਸੰਵਿਧਾਨ ਦਿਹਾੜਾ ਲੰਘ ਕੇ ਗਿਆ ਨਵੰਬਰ 'ਚ, ਇਹਨਾਂ ਨੇ ਇੱਕ ਸਰਕਾਰੀ ਇਸ਼ਤਿਹਾਰ ਨਹੀਂ ਦਿੱਤਾ।
ਹੂੰ।
ਅੱਛਾ, ਇਹ ਤੋਂ ਵੀ ਅੱਗੇ ਚਲੇ ਜਾਓ, ਪਹਿਲਾਂ ਇਹਨਾਂ ਨੇ ਕਿਹਾ ਸੀਗਾ ਕਿ ਦਲਿਤ ਸੀਐਮ ਹੋ, ਉਹ ਡਿਪਟੀ ਸੀਐਮ ਤੇ ਘੱਟੋ ਘੱਟ ਹੋਣਾ ਚਾਹੀਦਾ।
ਜੀ ਜੀ।
ਸਰ ਤਿੰਨ ਸਾਲ ਗੁਜ਼ਰ ਗਏ, ਇਹਨਾਂ ਨੇ ਦਲਿਤ ਸੀਐਮ ਨਹੀਂ ਦਿੱਤਾ, ਪਰ ਆਦਰਸ਼ ਕਹਿਣਗੇ ਕਿ ਜੀ ਅਸੀਂ ਅੰਬੇਦਕਰ ਜੀ ਨੂੰ ਮੰਨਦੇ ਹਾਂ।
ਨਹੀਂ ਲੈ ਕੇ ਆਂਦਾ। ਜੀ ਬਿਲਕੁਲ। ਹੂੰ।
ਉਸੇ ਤਰ੍ਹਾਂ ਹੀ ਪਰਿਵਾਰਵਾਦ ਤੇ ਵੀ ਇਹ ਕਾਂਗਰਸ ਜਾਂ ਹੁਣ ਹੁਣ ਤਾਂ ਚਲੋ ਕਾਂਗਰਸ ਦੇ ਤਾਂ ਸਾਥੀ ਬਣ ਗਏ, ਤੇ ਵੈਸੇ ਕਾਂਗਰਸ ਵਾਲੇ ਵੀ ਕਿਹੜਾ, ਉਹਨਾਂ ਦਾ ਵੀ ਦੋਹਰਾ ਪੈਮਾਨਾ।
ਹੂੰ। ਜੀ।
ਠੀਕ ਹੈ ਜੀ। ਪੰਜਾਬ 'ਚ ਜੋ ਅੱਛਾ ਇਹਨਾਂ ਦੇ ਨੇਤਾ ਇੱਥੇ ਪੰਜਾਬ 'ਚ ਰੌਲਾ ਪਾਉਂਦੇ ਆ ਕਿ ਆਮ ਆਦਮੀ ਪਾਰਟੀ ਵਾਲੇ ਧੱਕਾ ਕਰਦੇ ਆ, ਪਰ ਰਾਹੁਲ ਗਾਂਧੀ ਨੂੰ ਉਹ ਧੱਕਾ ਨਹੀਂ ਦਿਖਦਾ।
ਹੂੰ। ਬਿਲਕੁਲ।
ਉਹ ਰਲ ਕੇ ਰੌਲਾ ਪਾਉਂਦੇ ਆ ਕਿ ਮੋਦੀ ਹੋਰੀ ਧੱਕਾ ਕਰਦੇ ਸਾਡੇ ਨਾਲ।
ਹੂੰ, ਉੱਥੇ ਜਾ ਕੇ ਇਹ ਇਕਜੁੱਟਤਾ ਬਣ ਜਾਂਦੀ ਹੈ।
ਮਤਲਬ ਇਲੈਕਸ਼ਨ ਕਿੱਦਾਂ ਜਿੱਤਦੇ ਆ ਜੀ, ਇਦਾਂ ਹੇਰ ਫੇਰ ਨਾਲ, ਉਹ ਰਾਹੁਲ ਗਾਂਧੀ ਨੂੰ ਦਿਖਦਾ ਉੱਥੇ।
ਹੂੰ। ਜੀ।
ਇੱਥੇ ਕਿੱਦਾਂ ਕਾਗਜ਼ ਪਾੜੇ ਜਾਂਦੇ, ਖੋਏ ਜਾਂਦੇ ਆ, ਰੱਦ ਕਰਵਾਏ ਜਾਂਦੇ ਆ, ਰਾਹੁਲ ਗਾਂਧੀ ਨੂੰ ਇਹ ਨਹੀਂ ਦਿਖਦਾ।
ਹੂੰ। ਉਸ ਤੇ ਕੋਈ ਗੱਲ ਨਹੀਂ ਜੀ।
ਤਾਂ ਮਤਲਬ ਕਿ ਇਹ ਰਾਜਨੀਤੀ ਹੀ ਐਸੀ ਹੈ ਸਰ, ਪਰਿਵਾਰਵਾਦ ਤੇ। ਹੁਣ ਤੁਸੀਂ ਦੇਖ ਲਓ, ਮਾਨ ਸਾਹਿਬ ਸਭ ਤੋਂ ਜ਼ਿਆਦਾ ਤਵਾ ਕਿਸ ਗੱਲ ਤੇ ਲਾਉਂਦੇ ਸੀ ਕਿ ਬਾਦਲ ਕੀ ਸਾਰਾ ਕੁਝ ਲੈ ਗਏ, ਮਤਲਬ ਕਿ ਆ ਵੀ ਮੰਤਰਾਲਾ ਇਹਦੇ ਕੋਲ, ਆ ਵੀ ਇਹਨਾਂ ਦੇ ਰਿਸ਼ਤੇਦਾਰਾਂ ਕੋਲ।
ਹੂੰ। ਹੂੰ।
ਅੱਜ ਤੁਸੀਂ ਦੇਖੋ ਕਿ ਉਹੀ ਮਾਨ ਸਾਹਿਬ ਬਿਲਕੁਲ ਕਹਿ ਲਓ ਕਿ ਦੰਦ ਤੋਂ ਦੰਦ ਨਾ ਚੁੱਕਣ ਵਾਸਤੇ ਮਜਬੂਰ ਹੋ ਗਏ।
ਬਿਲਕੁਲ।
ਇਹ ਰਾਜਨੀਤੀ ਐਸੀ ਹੈ ਸਰ।
ਹੂੰ ਬਿਲਕੁਲ।
ਤਾਂ ਇਸ ਕਰਕੇ ਉੱਥੇ ਵਿਧਾਇਕਾਂ ਨੇ ਆਪਦੇ ਪਰਿਵਾਰਾਂ 'ਚ ਟਿਕਟਾਂ ਦਵਾਈਆਂ ਨੇ, ਤੇ ਹੁਣ ਦਵਾਈਆਂ ਇਸੇ ਗੱਲੋਂ ਪੈ ਰਹੀਆਂ ਕਿ ਕੱਢੀਏ ਬਈ, ਨਹੀਂ ਤੇ ਕੱਲ ਨੂੰ ਵਿਧਾਇਕੀ ਦੀ ਟਿਕਟ ਤੋਂ ਵੀ ਜਾਂਦੇ ਲੱਗਾਂਗੇ ਨਾ ਕਿ ਤੁਹਾਡੇ ਤੇ ਆਪਣੇ ਜੀ ਜਿਹੜੇ ਆ ਉਹ ਕਾਉਂਸਲਰ ਨਹੀਂ ਜਿੱਤ ਸਕੇ।
ਜੀ ਜੀ। ਹੂੰ। ਜੀ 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 ਜੀ।
ਸੋ ਇਸ ਕਰਕੇ ਲੁਧਿਆਣੇ 'ਚ ਕਾਫੀ ਜ਼ੋਰ ਲੱਗਾ, ਔਰ ਜ਼ੋਰ ਅੰਮ੍ਰਿਤਸਰ ਵੀ ਲੱਗਾ।
ਬਿਲਕੁਲ। ਹੂੰ।
ਉੱਥੇ ਕੀ ਬਾਗੀ ਖਲੋ ਖਲੋ ਗਏ ਨੇ। ਜਿਵੇਂ ਇੱਕ ਵਾਰਡ ਦੇ ਵਿੱਚ ਆਹ ਮਾਮਲਾ ਬਣਿਆ ਪਿਆ ਕਿ ਇਹਨਾਂ ਦੇ ਆਪਣੇ ਇੱਕ ਧਾਕੜ ਬੰਦੇ ਦੇ ਖਿਲਾਫ, ਜਿਹੜਾ ਪਹਿਲਾਂ ਕਾਂਗਰਸੀ ਹੁੰਦਾ ਸੀ, ਇਹਨਾਂ ਦਾ ਹੀ ਇੱਕ ਬੰਦਾ ਜਿਹੜਾ ਵਿਟਰਿਆ ਪਿਆ, ਕੁੰਵਰ ਵਿਜੇ ਪ੍ਰਤਾਪ ਸਿੰਘ, ਉਹਦੀ ਫੋਟੋ ਆਜ਼ਾਦ ਉਮੀਦਵਾਰ ਦੇ ਪੋਸਟਰ ਤੇ ਲੱਗੀ ਹੋਈ ਹੈ ਸਾਹਿਬ।
ਹੂੰ। ਹੂੰ। ਜੀ। ਕਿਆ ਬਾਤ।
ਠੀਕ ਹੈ ਨਾ ਜੀ। ਉਧਰੋਂ ਬੀਬੀ ਤਾਂਗੜੀ ਉਹ ਖਲੋਤੀ ਆ ਇਹਨਾਂ ਦੇ ਵਿਰੁੱਧ।
ਜੀ।
ਤਾਂ ਮਤਲਬ ਕਿ ਕਮਾਲ ਦੀਆਂ ਕਹਾਣੀਆਂ ਚੱਲ ਰਹੀਆਂ ਨੇ ਸਾਹਿਬ। ਤੁਸੀਂ ਇਹ ਬਠਿੰਡੇ ਦੇਖੋ ਨਾ, ਬਠਿੰਡੇ ਕੀ ਹੋਇਆ?
ਹੂੰ ਬਿਲਕੁਲ। ਹੂੰ।
ਇਹਨਾਂ ਦਾ ਐਮਐਲਏ ਜਗਰੂਪ ਸਿੰਘ ਗਿੱਲ, ਉਹ ਕਾਂਗਰਸ ਚੋਂ ਆਇਆ, ਐਮ ਐਲ ਏ ਬਣ ਗਿਆ।
ਜੀ।
ਵੈਸੇ ਉਹ ਐਮ ਐਲ ਏ ਬਣਦੇ ਬਈ ਡਿਜ਼ਰਵ ਕਰਦੇ ਨੇ, ਬਿਲਕੁਲ ਇਹ ਗੱਲ ਗਿੱਲ ਸਾਹਿਬ ਡਿਜ਼ਰਵ ਕਰਦੇ ਸੀ, ਮੈਂ ਇੱਜ਼ਤ ਕਰਦਾ ਉਹਨਾਂ ਦੀ ਪਰਸਨਲੀ, ਚਾਹੇ ਉਹ ਆਮ ਆਦਮੀ ਪਾਰਟੀ ਚਾਹੇ ਕਿਸੇ ਵੀ ਪਾਰਟੀ 'ਚ ਡਿਜ਼ਰਵ ਕਰਦੇ ਸੀ, ਬਣ ਗਏ।
ਡਿਜ਼ਰਵ ਕਰਦਾ ਸੀ ਉਸ ਏਰੀਏ ਦੇ ਵਿੱਚ ਤਾਂ ਉਹਨਾਂ ਦਾ ਕੰਮ ਹੈ, ਬਿਲਕੁਲ। ਜੀ ਜੀ। ਹੂੰ ਹੂੰ। ਜੀ।
ਜਿਹੜੀ ਉਹ ਉਹਨਾਂ ਦੀ ਸੀਟ ਸੀ ਉਹ ਖਾਲੀ ਹੋ ਗਈ ਬਤੌਰ ਕਾਉਂਸਲਰ।
ਹੂੰ। ਜੀ।
ਉੱਥੇ ਹੁਣ ਚੋਣ ਹੋਈ, ਚੋਣ ਹੋਈ, ਉਹਨਾਂ ਨੇ ਆਪਣੇ ਇੱਕ ਸਪੋਰਟਰ ਬਿੰਦਰ ਸਿੰਘ, ਜਿਹੜਾ ਕਿ ਪਹਿਲਾਂ ਸ਼ਾਇਦ ਕਾਲੀ ਕਾਲੀ ਸੀਗਾ, ਉਹਨੂੰ ਟਿਕਟ ਦਿਵਾਉਣ ਲਈ ਹੱਥ ਪੈਰ ਮਾਰੇ, ਹਾਂ ਹੋ ਗਈ, ਉਹ ਹਾਂ ਤੇ ਪੱਕਾ ਹੋ ਗਿਆ।
ਜੀ।
ਤੇ ਉਧਰੋਂ ਪੰਜਾਬ ਕ੍ਰਿਕਟ ਐਸੋਸੀਏਸ਼ਨ ਦੇ ਜਿਹੜੇ ਪ੍ਰਧਾਨ ਨੇ ਮਹਿਤਾ ਸਾਹਿਬ, ਉਹਦੇ ਮੁੰਡੇ ਨੇ ਆ ਕੇ ਤੇ ਫਾਰਮ ਭਰਤੇ।
ਹੂੰ ਹੂੰ ਫਾਰਮ ਭਰਤੇ ਜੀ।
ਆਹ ਦੇਖੋ ਚੱਲਣ ਕੀ ਡਿਆ, ਸਾਰਾ ਕੁਝ ਤੇ ਇੱਥੇ ਦੇਖਣ ਡਿਆ।
ਬਿਲਕੁਲ।
ਤਾਂ ਇਸ ਕਰਕੇ ਉੱਥੇ ਲੁਧਿਆਣੇ 'ਚ ਕਹਿ ਲਓ ਕਿ ਇਹਨਾਂ ਦੇ ਬਹੁਤ ਸਾਰੇ ਵਿਧਾਇਕਾਂ ਦੀ ਇੱਜ਼ਤ ਦਾਅ ਤੇ ਲੱਗ ਗਈ ਆ।
ਹੂੰ। ਜੀ ਜੀ ਜੀ।
ਬਸੰਤੀ ਵਾਗ ਬਸੰਤ, ਉਹ ਟਾਂਗੇ ਵਾਲਾ ਹੀ ਨਹੀਂ ਹੁੰਦੀ ਹੈ ਮਾਮਾ ਲੈਣੀ, ਅੱਜ ਤੇਰੀ ਹੈ ਨਾ ਧੰਨੋਂ ਕੀ ਇੱਜ਼ਤ ਦਾ ਸਵਾਲ ਹੈ, ਤਾਂ ਇੱਥੇ ਵੀ ਇੱਜ਼ਤ ਦਾ ਵੀ ਸਵਾਲ ਬਣ ਜਾਂਦਾ ਜੀ।
ਹੂੰ ਹੂੰ। ਜੀ। ਬਿਲਕੁਲ। ਇਹਦੇ ਸਾਥ ਮਾਨ ਸਾਹਿਬ ਦਾ ਚੁੱਪ ਹੋਣਾ ਜਾਂ ਇੱਥੇ ਰੀਜ਼ਨ ਪਤਾ ਲੱਗਦਾ ਵੀ ਕੀ ਕਾਰਨ ਹੈ, ਕਿਉਂਕਿ ਬਹੁਤ ਜ਼ਿਆਦਾ ਖਿਲਰ ਗਿਆ ਕੁਛ ਕਿਤੇ ਨਾ ਕਿਤੇ ਜਦੋਂ ਵੱਸੋਂ ਬਾਹਰ ਹੋ ਜੇ ਕੰਮ ਤੁਹਾਡੇ ਨਾ।
ਹਾਂ, ਸਭ ਕੁਛ ਰਾਜਨੀਤੀ ਇਸੇ ਤਰ੍ਹਾਂ ਹੀ ਸਰ, ਇਸੇ। ਹਾਂਜੀ
ਜੀ, ਨਿਰਮਲ ਜੀ ਕਹਿ ਰਹੇ ਨੇ ਇਹਨਾਂ ਨੇ ਪਰਿਵਾਰਵਾਦ ਪਰਿਵਾਰਵਾਦ ਵਾਲੇ ਤਾਂ ਕਹਿੰਦੇ ਰਿਕਾਰਡ ਹੀ ਤੋੜ ਦਿੱਤੇ ਆ। ਬਿਲਕੁਲ ਬਿਲਕੁਲ, ਇਹ ਤਾਂ ਚੀਜ਼ਾਂ ਹੈ ਹੀ। ਲੱਲੂ ਜੀ ਕਹਿ ਰਹੇ ਨੇ।
ਹਾਂ, ਉਹ ਜਸਤਾਰ ਜੀ ਕਹਿ ਰਹੇ ਕਿ ਅੱਜ ਹੀ ਕਹਿ ਰਹੇ ਸੀ ਕਿ ਅਸੀਂ ਪਰਿਵਾਰਵਾਦ ਦੀ ਰਾਜਨੀਤੀ ਨਹੀਂ ਕਰਦੇ ਸਰ। ਇਹਨਾਂ ਨੂੰ ਲੁਧਿਆਣਾ ਦਿਖਾ ਦਿਓ, ਇਹਨਾਂ ਨੂੰ ਲੁਧਿਆਣਾ ਦਿਖਾ ਦਿਓ ਕਿ ਇਹ ਇਹ ਕਿਹੜੇ ਪਰਿਵਾਰ ਨੇ ਬਈ, ਜਿੱਥੇ ਇੱਕ ਵਿਧਾਇਕ ਆ ਤੇ ਦੋ ਕਾਉਂਸਲਰ ਦੀਆਂ ਟਿਕਟਾਂ ਉਹਦੇ ਸਕਿਆਂ ਨੂੰ ਹੈ।
ਹੂੰ ਹੂੰ ਹੂੰ।
ਸਕਿਆਂ ਨੂੰ ਕੀ, ਪਤਨੀ ਤੋਂ ਵੱਧ ਸਕਾ ਤੇ ਬਈ ਇਹ ਤਾਂ ਤੁਹਾਨੂੰ ਪਤਾ ਹੀ ਹੈ।
ਬਿਲਕੁਲ, ਪਤਨੀ ਤੋਂ ਵੱਧ ਸਕਾ ਕੌਣ ਹੈ? ਉਹਦੇ ਸਕਾ ਕਹਿ ਕੇ ਵੀ ਤੁਸੀਂ ਤੇ।
ਹਾਂ, ਨਹੀਂ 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 ਸਹੀ ਹੈ ਜੀ।
ਜੀ ਜੀ, ਲਲਿਤ ਜੀ ਕਹਿ ਰਹੇ ਨੇ ਕਿ ਦਲਿਤ ਸੀਐਮ ਦੇ ਚੱਕਰ 'ਚ ਕਹਿੰਦੇ ਇਹਨਾਂ ਨੇ ਨਾਭੇ ਵਾਲਾ ਐਮਐਲਏ ਰਗੜ ਦਿੱਤਾ ਜੀ ਕਹਿੰਦੇ।
ਹਾਂ ਜੀ, ਉਹ ਬੋਲਿਆ ਸੀਗਾ, ਬੋਲਿਆ ਸੀਗਾ ਦੇਵ ਮਾਨ, ਤੇ ਉਹ ਤੁਸੀਂ ਦੇਖ ਲਓ ਮਾਨ ਦਾ ਮਾਣ ਰੱਖਣਾ ਕੀ ਸੀਗਾ, ਉਹਦਾ ਤੇ ਨੁਕਸਾਨ ਕਰ ਦਿੱਤਾ ਉਲਟਾ।
ਜੀ। ਹੂੰ। ਬਿਲਕੁਲ। ਹੂੰ।
ਉਹ ਤੇ ਅੱਗੇ ਫੋਟੋਆਂ ਫਾਟੋਆਂ 'ਚ ਦੇਖ ਲਈਦਾ ਸੀ ਭਰਾ ਨੂੰ, ਅੱਜ ਕੱਲ੍ਹ ਉਹ ਫੋਟੋਆਂ ਵੀ ਘੱਟ ਖਿਚਵਾਉਂਦਾ।
ਬਿਲਕੁਲ ਬਿਲਕੁਲ। ਹੂੰ ਹੂੰ। ਜੀ ਜੀ ਮਿੰਟੂ ਜੀ, ਬਿਲਕੁਲ। ਵੇਖੋ ਇਹਨਾਂ ਨੇ ਵਾਹਵਾ ਹੀ ਖਲਾਰਾ ਪਾਇਆ ਹੋਇਆ, ਹੁਣ ਬਾਕੀ ਆ ਰਿਜ਼ਲਟ ਆ ਕੇ ਪਤਾ ਲੱਗ ਜਾਣਾ ਵੀ ਇਕੱਲਾ ਖਲਾਰਾ ਹੀ ਪਿਆ।
ਅੱਛਾ, ਇੱਕੋ ਚੀਜ਼ ਚਲੋ ਆਪਾਂ ਨੂੰ ਪਤਾ ਨਹੀਂ ਲੱਗਦੀ, ਕਹਿੰਦੇ ਜੀ ਐਮ ਐਲ ਏ ਕਲੋਨੀਆਂ ਕੱਟ ਰਿਹਾ ਹੈ ਜਗਰੂਪ ਢਿੱਲੋਂ, ਬਹੁਤ ਇੱਕ ਸ਼ਬਦ ਇਸਤੇਮਾਲ ਕਰਦੇ, ਮੈਂ ਨਹੀਂ ਕਰੂੰਗਾ।
ਮੈਂ ਇਸੇ ਕਰਕੇ ਪੜ੍ਹਿਆ ਨਹੀਂ ਸੀਗਾ ਜੀ ਕਮੈਂਟ ਉਹ।
ਨਹੀਂ, ਦੇਖੋ ਗੱਲ ਇਹ ਆ ਕਿ ਸਰ ਜੇ ਉਹ ਕਰ ਰਹੇ ਨੇ ਤਾਂ ਤੁਸੀਂ ਸ਼ਿਕਾਇਤ ਕਰੋ, ਠੀਕ ਹੈ।
ਜੀ। ਹੂੰ।
ਉਹ ਡਿਜ਼ਰਵ ਕਰਦੇ ਸੀ ਉਸ ਟਾਈਮ, ਕਿਉਂਕਿ ਉਹਨਾਂ ਨੂੰ ਸਮਰਥਨ ਸੀ ਪੂਰਾ ਔਰ ਉਸ ਵੇਲੇ ਛਵੀ ਉਹਨਾਂ ਦੀ ਵਧੀਆ ਸੀਗੀ, ਠੀਕ ਹੈ ਜੀ।
ਜੀ ਜੀ। ਹੂੰ।
ਤਾਂ ਮਤਲਬ ਕਿ ਜੇ ਹੁਣ ਉਹ ਕੁਝ ਗਲਤ ਕਰਦੇ ਤੇ ਅਸੀਂ ਕੋਈ ਗਰੰਟੀ ਥੋੜ੍ਹੀ ਉਹਨਾਂ ਦੀ ਚੁੱਕੀ ਹੋਈ ਆ।
ਜੀ ਜੀ ਜੀ।
ਮੈਂ ਮੇਰਾ ਮੈਂ ਤਾਂ ਇਹ ਮੰਨਿਆ ਕਿ ਯਾਰ ਉਹਨਾਂ ਦੀ ਛਵੀ ਜਿਸ ਤਰ੍ਹਾਂ ਦੀ ਸੀ, ਕੋਈ ਡਿਜ਼ਰਵ ਕਰਦੇ ਸੀ, ਮੈਂ ਇੱਜ਼ਤ ਕਰਦਾ ਬੰਦੇ ਦੀ ਕਿ ਉਹ ਧੱਕਾ ਤੁੱਕਾ ਇੰਨਾ ਕਿਸੇ ਨਾਲ ਕੀਤਾ ਨਹੀਂ, ਉਹਨਾਂ ਨੇ ਸੁਣਿਆ ਨਹੀਂ।
ਬਿਲਕੁਲ ਬਿਲਕੁਲ। ਹੂੰ। ਜੀ ਜੀ, ਬਿਲਕੁਲ ਬਿਲਕੁਲ ਬਿਲਕੁਲ।
ਆ ਹੁਣ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਅਸੀਂ ਇਹਦੀ ਕੋਈ ਪੁਸ਼ਟੀ ਨਹੀਂ ਕਰਦੇ, ਪਰ ਅਸੀਂ ਇਹ ਨਹੀਂ ਹੈ ਕਿ ਕਿਸੇ ਨੂੰ ਅਸੀਂ ਚੰਗਾ ਕਹਿ ਦਿੱਤਾ ਤੇ ਉਹਦੀ ਸਾਰੀ ਜ਼ਿੰਦਗੀ ਦੀ ਗਰੰਟੀ ਚੁੱਕ ਲਈ ਆ।
ਹੂੰ। ਜੀ ਬਿਲਕੁਲ।
ਤੁਹਾਡਾ ਕਮੈਂਟ ਇਸੇ ਕਰਕੇ ਚੇਚਾ ਲੈ ਲਿਆ ਕਿ ਇਹ ਨਾ ਹੋਵੇ ਕਿ ਤੁਸੀਂ ਕਹੋ ਕਿ ਅਸੀਂ ਕੋਈ ਇਹਨਾਂ ਤੋਂ ਲੈ ਕੇ ਖਾਂਦੇ ਆ।
ਹੂੰ। ਜੀ। ਹੂੰ। ਬਿਲਕੁਲ ਬਿਲਕੁਲ ਜੀ, ਬਿਲਕੁਲ।
ਇੱਕ ਆਪਣਾ ਸਾਡਾ ਓਪੀਨੀਅਨ ਕਿਸੇ ਪ੍ਰਤੀ ਹੋ ਸਕਦਾ, ਹੋ ਸਕਦਾ ਅਸੀਂ ਗਲਤ ਵੀ ਹੋਈਏ ਜੀ।
ਜੀ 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 ਜੀ, ਬਿਲਕੁਲ ਬਿਲਕੁਲ।
ਕੁਲਵੰਤ ਜੀ ਕਹਿ ਰਹੇ ਨੇ ਕਿ Amit Shah ਤੇ ਲੁਧਿਆਣੇ ਵਾਲੀ ਖਬਰ ਮਿਕਸ ਹੋ ਗਈ ਹੈ।
ਨਹੀਂ, ਉਹ ਮਿਕਸ ਮੈਂ ਇਸ ਕਰਕੇ ਕਹਿ ਰਿਹਾ ਸੀਗਾ, ਕੋਈ ਉੱਥੇ ਹੀ ਲਿਆ ਰਿਹਾ ਸੀਗਾ ਕਿ ਅੰਬੇਦਕਰ ਵਾਦੀ ਹੋਣ ਦਾ ਦਾਅਵਾ ਕਰਨ ਵਾਲੇ, ਜਾਨੀ ਉੱਥੋਂ ਮੈਂ ਚੱਕ ਕੇ ਗੱਲ ਗੱਲ ਤੇ ਇੱਥੇ ਇਹਨਾਂ ਤੇ ਖਤਮ ਕੀਤੀ ਆ।
ਜੀ। ਹੂੰ ਜੀ ਜੀ ਬਿਲਕੁਲ।
ਕਿਵੇਂ ਮਿਕਸ ਹੋ ਗਈ ਸੰਘੇੜਾ ਸਾਹਿਬ? ਮੈਂ ਤੇ ਸਗੋਂ ਕਲੈਰਿਟੀ ਕਰਤੀ ਕਿ ਦੇਖੋ, ਅੰਬੇਦਕਰ ਵਾ ਅੰਬੇਦਕਰਵਾਦੀ ਹੋਣ ਦਾ ਦਾਅਵਾ ਕਰਨ ਵਾਲੇ ਇੱਥੇ ਵੀ ਕਿਵੇਂ ਡਬਲ ਸਟੈਂਡਰਡ ਰੱਖਦੇ ਇਸ ਮਾ ਇਸ ਮਾਮਲੇ 'ਚ।
ਜੀ ਆਓ। ਹੂੰ। ਬਿਲਕੁਲ ਬਿਲਕੁਲ ਬਿਲਕੁਲ।
ਤਾਂ ਚਲੋ ਗੱਲ ਮੈਨੂੰ ਚੇਤੇ ਆ ਗਈ ਕਿ ਪਰਿਵਾਰਵਾਦ ਤੇ ਵੀ ਡਬਲ ਸਟੈਂਡਰਡ, ਧੱਕੇਸ਼ਾਹੀ ਤੇ ਵੀ ਡਬਲ ਸਟੈਂਡਰਡ, ਔਰ ਮਤਲਬ ਕਿ ਹਰੇਕ ਥਾਂ ਤੇ ਜਾਂ ਅੰਬੇਦਕਰਵਾਦ ਦਾ ਵੀ ਜਿਹੜਾ ਤੁਸੀਂ ਬਹੁਤ ਜ਼ਿਆਦਾ ਇਸਤੇਮਾਲ ਕਰਦੇ ਹੋ, ਉਹਦੇ ਤੇ ਵੀ ਤੁਹਾਡਾ ਡਬਲ ਸਟੈਂਡਰਡ ਹੈ।
ਜੀ। ਹੂੰ। ਹੂੰ। ਜੀ ਬਿਲਕੁਲ ਬਿਲਕੁਲ।
ਮੇਰੇ ਕਹਿਣ ਦਾ ਮਤਲਬ ਸੀ ਮਿਕਸ ਮਿਕਸ ਸਾਡਾ ਪ੍ਰੋਗਰਾਮ ਹੀ ਮਿਕਸ ਵੈਜੀਟੇਬਲ ਹੈ ਜੀ, ਇੱਥੇ ਸਭ ਕੁਝ ਚੱਲਦਾ, ਹਾਸਾ ਠੱਠਾ, ਅਗਰੈਸ਼ਨ ਹੈ, ਸਭ ਕੁਝ ਚੱਲਦਾ ਜੀ।
ਨਹੀਂ, ਉਹ ਗੱਲ ਦੀ ਥਾਂ ਤੇ ਉਦਾਹਰਣ ਜਿਹੜੀ ਹੈਗੀ। ਜੀ ਬਿਲਕੁਲ ਬਿਲਕੁਲ। ਜੀ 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 ਬਿਲਕੁਲ ਬਿਲਕੁਲ। ਜਿੱਥੇ ਕਹਿੰਦੇ ਵਿਕਾਸ ਚਲਾ ਗਿਆ, ਉੱਥੇ ਸਾਈਕਲ ਚਲਾ ਗਿਆ। ਬਿਲਕੁਲ, ਬਹੁਤ ਕੁਛ ਨਾਲ ਹੀ ਨਾਲ ਤੁਰ ਜਾਂਦਾ ਹੈ। ਬਹੁਤ ਪੁਰਾਣੀ ਖਬਰ ਤੇ ਗੱਲਬਾਤ ਕਰ ਰਹੇ ਮਿੰਟੂ ਜੀ, ਫੇਰ ਮਿਕਸ ਹੋ ਜਾਣੀ ਗੱਲ।